ਨਮਸਕਾਰ ਦੋਸਤੋ, PB news hub ਵਿੱਚ ਤੁਹਾਡਾ ਸਵਾਗਤ ਹੈ। ਭਾਖੜਾ ਡੈਮ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੇ ਹੋਣ ਕਾਰਨ ਦਰਿਆਵਾਂ ਵਿੱਚ ਪਾਣੀ ਜ਼ਿਆਦਾ ਮਾਤਰਾ ਵਿੱਚ ਛੱਡਿਆ ਜਾ ਰਿਹਾ ਹੈ, ਜਿਸ ਨਾਲ ਪਿੰਡ ਦੌਲਾ ਬਸਤੀ ਲੋਅਰ ਰਾਏਪੁਰ ਵਿੱਚ ਪਾਣੀ ਦਾ ਖਤਰਾ ਵਧੇਰੇ ਹੋਣ ਕਾਰਨ ਪੂਰੇ ਪਿੰਡ ਨੂੰ ਬਾਬਾ ਆਸ਼ਰਮ ਵਿੱਚ ਲਿਆਂਦਾ ਗਿਆ ਹੈ, ਜੋ ਕਿ ਪਿੰਡ ਵਿੱਚ ਉੱਪਰਲੇ ਬੰਨੇ ਤੇ ਹੈ। ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੁਆਰਾ ਮੈਡੀਕਲ ਟੀਮ ਭੇਜ ਕੇ ਪਿੰਡ ਵਾਸੀਆਂ ਦਾ ਚੈੱਕਅਪ ਕਰਵਾਇਆ ਗਿਆ ਅਤੇ ਖੁਦ ਮੌਕੇ ਤੇ ਪਹੁੰਚ ਕੇ ਅੰਨ ਦੀ ਵਿਵਸਥਾ ਵੀ ਕਰਵਾਈ ਗਈ। ਇਸ ਦੇ ਨਾਲ ਨਾਲ ਪਿੰਡ ਗੱਗਾ ਦੀ ਨੌਜਵਾਨ ਸਭਾ ਨੇ ਪਿੰਡ ਵਾਸੀਆਂ ਲਈ ਰਾਸ਼ਨ ਅਤੇ ਪਸ਼ੂਆਂ ਲਈ ਚਾਰੇ ਦੀ ਸੁਵਿਧਾ ਮੁਹੱਈਆ ਕਰਵਾਈ। ਆਓ ਦੇਖੀਏ ਕੀ ਕਿਹਾ ਪਿੰਡ ਗੱਗਾ ਦੀ ਨੌਜਵਾਨ ਸਭਾ ਨੇ। PB news hub ਤੋਂ ਕਮਲ ਕਈ ਦੀ ਰਿਪੋਰਟ।
ਹਾਂਜੀ, ਤੇ ਮੈਂ ਪਿੰਡ ਰਾਏਪੁਰ ਲੋਅਰ ਤੋਂ ਬੋਲ ਰਿਹਾ ਜੀ। ਤੇ ਸਾਨੂੰ ਪਾਣੀ ਤੋਂ ਖਤਰਾ ਬਹੁਤ ਜ਼ਿਆਦਾ ਸੀ ਤੇ ਘਰ ਵਿੱਚ ਪਾਣੀ ਪਹੁੰਚ ਚੁੱਕਿਆ ਤੇ ਅਸੀਂ ਆਸ਼ਰਮ ਵਿੱਚ ਜਾ ਕੇ ਸਾਰੇ ਪਿੰਡ ਵਾਸੀਆਂ ਨੂੰ ਲੈ ਕੇ ਬੈਠੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਹੁਕਮ ਹੋਇਆ ਸੀ ਸਾਨੂੰ ਪਿੰਡ ਵੱਲੋਂ, ਬੰਦਲੈੜੀ ਤੋਂ ਬਹੁਤ ਸਾਰੇ ਸਾਡੇ ਸਤਿਕਾਰਯੋਗ ਸਾਥੀ ਹੈਗੇ ਆ, ਮੁੰਡਾ ਸੈਦੂ ਹੈ, ਸੇਖੋਂ ਹੈ ਤੇ ਕਾਕੂ ਰਾਏਪੁਰ ਹੈ, ਇੱਕ ਮੇਰਾ ਭਰਾ ਹੈ ਸਰਪੰਚ ਗੱਗ ਤੋਂ ਬਿੱਟੂ, ਤੇ ਸਮਾਜ ਭਲਾਈ ਸੰਸਥਾ ਪਿੰਡ ਗੱਗ ਜਿਹੜੇ ਕਿ ਇਹ ਕੰਮ ਕਰਦੀ ਹੈ। ਅੱਜ ਵੀ ਅਸੀਂ ਸ਼ਾਹਪੁਰ ਬੇਲਾ ਚੱਲੇ ਹਾਂ, ਕੱਲ੍ਹ ਝੱਖੀਆਂ ਬੇਲੀਆਂ ਗਏ ਸੀਗੇ ਤੇ ਸਾਨੂੰ ਪਤਾ ਲੱਗਿਆ ਇੱਥੇ ਬੰਦਲੈੜੀ ਦੌਲਾ ਬਸਤੀ ਨੂੰ ਕੋਈ ਦਿੱਕਤ ਹੈਗੀ ਰਾਸ਼ਨ ਦੀ ਤੇ ਹਰੇ ਚਾਰੇ ਸੁੱਕੇ ਚਾਰੇ ਦੀ। ਅੱਜ ਉਹ ਸੇਵਾ ਲੈ ਕੇ ਆਏ ਹਾਂ ਤੇ ਅੱਗੇ ਨੂੰ ਵੀ ਆਪਾਂ ਆਪਣੀ ਸੇਵਾ ਨਿਭਾਵਾਂਗੇ। ਮਹਾਰਾਜ ਮਿਹਰ ਕਰਨ ਕਿ ਹੁਣ ਮੌਸਮ ਖੁੱਲ੍ਹ ਜਾਵੇ, ਜੇ ਹੋਰ ਵੀ ਲੋੜ ਹੋਈ, ਰਾਸ਼ਨ ਦੀ ਹੋਈ, ਸੁੱਕੇ ਚਾਰੇ ਦੀ ਹੋਈ, ਹਰੇ ਚਾਰੇ ਦੀ ਹੋਈ, ਜ਼ਰੂਰ ਪਹੁੰਚਾਵਾਂਗੇ। ਸਾਨੂੰ ਤੁਸੀਂ ਕਾਲ ਕਰ ਦਿਓ। ਤੇ ਭਾਈ ਸੇਖੋਂ ਸਾਹਿਬ ਦਾ, ਕਾਕੂ ਰਾਏਪੁਰ ਦਾ, ਸੁਰੇਸ਼ ਜੀ ਨੇ ਖੁਦ ਸਾਨੂੰ ਦੋ ਤਿੰਨ ਵਾਰੀ ਕਾਲ ਕੀਤੀ ਹੈ। ਸਰਪੰਚ ਸਾਹਿਬ ਸਾਡੇ ਮਿੱਤਰ ਹੈ, ਪੁਰਾਣੇ ਠੇਕੇਦਾਰ ਦੀ ਸਮੁੱਚੀ ਪੰਚਾਇਤ, ਤੁਹਾਡਾ ਧੰਨਵਾਦ ਹੈ। ਸਾਡੀ ਸੇਵਾ ਤਾਂ ਚਲੋ ਮਾਲਕ ਨੇ ਲਾਣੀ ਲਾਣੀ ਹੈ। ਸੋ ਸਾਰੀ ਸੰਸਥਾ ਸਾਡੇ ਨਾਲ, ਇੱਕ ਨਹੀਂ ਦੋ ਟਰੈਕਟਰ ਅਸੀਂ ਭਰੇ ਹੋਏ ਜਿਹੜੇ ਸ਼ਾਹਪੁਰ ਬੇਲਾ ਹੁਣ ਚੱਲੇ ਆ, ਚੰਦਪੁਰ ਬੇਲਾ, ਗੱਜਪੁਰ ਬੇਲਾ, ਬੂਥ ਬੂਥ ਕੇ ਭਰੇ, ਉਹ ਬੜੇ ਟਰਾਲੇ ਆ। ਕਿਉਂਕਿ ਸਾਨੂੰ ਇਨਫੋਰਮੇਸ਼ਨ ਜਿੰਨੀ ਕੁ ਮਿਲੀ ਵੀ ਉਹਨਾਂ ਕੋਲ ਡੰਗਰ ਪਸ਼ੂ ਥੋੜ੍ਹੇ ਆ ਤੁਹਾਡੇ ਕੋਲ। ਜੇ ਫਿਰ ਵੀ ਲੋੜ ਹੋਈ ਹੋਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ।